ਆਪਣੀ ਜ਼ਿਆਦਾਤਰ ਵੀ ਆਪਣੀ ਪ੍ਰੋਪਰਟੀ ਇੱਥੇ ਹੈਗੀ ਆ ਆਪਣੇ ਕੋਲ। ਜੇ ਆਪਾਂ ਸਾਰੇ ਉਹ ਬਾਹਰ ਚਲੇ ਗਏ, ਇੱਥੇ ਪਿੱਛੇ ਕੌਣ ਉਹਨੂੰ ਦੇਖੂਗਾ ਕੋਈ? ਆਪਣੇ ਘਰ ਬਾਰ ਆਪਣੇ ਪਾਏ ਹੋਏ ਆ ਆਪਾਂ ਤੇ ਆਪਣੀ ਜ਼ਮੀਨ ਜਾਇਦਾਦ ਹੈਗੀ ਆ, ਉਹਨੂੰ ਵੀ ਤਾਂ ਆਪਾਂ ਛੱਡ ਕੇ ਥੋੜ੍ਹੀ ਜੀਅ ਕਰਦਾ ਜਾਣੇ ਨੂੰ ਜੀ। ਕਿਹਦਾ ਜੀਅ ਕਰਦਾ ਛੱਡ ਕੇ ਜਾਣ ਨੂੰ? ਸਤਿ ਸ਼੍ਰੀ ਅਕਾਲ ਵੀਰ ਜੀ, ਵਧੀਆ ਠੀਕ ਠਾਕ। ਨਾਮ ਗੁਰਪ੍ਰੀਤ ਸਿੰਘ ਹੈ ਜੀ। ਇਹ ਆਪਾਂ ਕੰਮ ਨੂੰ ਜੀ ਤਕਰੀਬਨ ਆਪਣਾ ਉਰੇ ਕਿਸਾਨ ਮੇਲਾ ਹੋਇਆ ਸੀਗਾ ਮੰਡੀ 'ਚ, ਉਸ ਦਿਨ ਤੋਂ ਸਟਾਰਟ ਕੀਤਾ ਸੀਗਾ ਜੀ। ਆਪਣਾ ਇਹ Sardar ji juice corner fast food ਹੈ ਜੀ। ਪਹਿਲੇ ਮੈਂ ਤਾਂ ਬਾਹਰ ਗਿਆ ਹੋਇਆ ਸੀਗਾ ਜੀ, ਮੈਂ ਲਿਬਨਾਨ ਗਿਆ ਹੋਇਆ ਸੀਗਾ ਜੀ। ਹਾਂਜੀ, ਉੱਥੇ ਵੀ ਠੀਕ ਸੀਗਾ, ਬਾਹਰ ਵੀ ਵਧੀਆ ਸੀਗਾ ਕੰਮ, ਪਰ ਇੱਥੇ ਚਲੋ ਫੈਮਿਲੀ ਹੋ ਜਾਂਦੀ ਆ, ਫਿਰ ਆਉਣਾ ਪੈਂਦਾ ਜੀ। ਫੈਮਿਲੀ ਕਰਕੇ ਫਿਰ ਸਾਰੀ ਉਮਰ ਤਾਂ ਬਾਹਰ ਨਹੀਂ ਕੱਢ ਸਕਦਾ ਬੰਦਾ, ਉਹਦੇ ਕਰਕੇ ਆਪਣਾ ਉੱਥੇ ਸੋਚ ਕੇ ਆਏ ਸੀਗੇ ਕੋਈ ਚਲ ਉੱਥੇ ਜਾ ਕੇ ਕਰ ਲੂੰਗੇ। ਬਸ ਜਦੋਂ ਥੋੜ੍ਹੀ ਉਮਰ ਸੀ ਜਾਂ ਘਰਦਿਆਂ ਨੇ ਕਹਿੰਦੇ, ਰਿਸ਼ਤੇਦਾਰ ਸੀ ਕਹਿੰਦੇ ਬਾਹਰ ਭੇਜ ਚੱਲੇ, ਬਸ ਚਲੇ ਗਏ ਸੀਗੇ। ਤੁਹਾਨੂੰ ਪਤਾ ਹੈ ਇੱਥੇ ਹੀ ਆਪਣੇ ਕੰਮਕਾਰ ਵੀ ਚਲੋ ਘੱਟੇ ਸੀਗੇ, ਬੰਦਾ ਚਲੋ ਬਾਹਰ ਜਾ ਕੇ ਉਹਨਾਂ ਸੋਚਦਾ ਵੀ ਚਲ ਉੱਥੇ ਜਾ ਕੇ ਆਪਾਂ ਆਪਣੀ ਲਾਈਫ ਸੌਖੀ ਹੋ ਜੂਗੀ, ਅਤੇ ਉਸ ਕਰਕੇ ਆਪਾਂ ਚਲੇ ਜਾਂਦੇ ਜੀ। ਉੱਥੇ ਜਾ ਕੇ ਬਾਹਰ ਹੁਣ ਫਿਰ ਪਿੱਛੇ ਵੀ ਦੇਖਣਾ ਪੈਂਦਾ, ਸਾਰੀ ਉਮਰ ਤਾਂ ਆਪਾਂ ਬਾਹਰ ਕੱਢ ਨਹੀਂ ਸਕਦੇ। ਇੱਥੇ ਵੀ ਆਪਣੀ ਜ਼ਮੀਨ ਜਾਇਦਾਦ ਸਭ ਕੁਛ ਹੈਗਾ ਆਪਣੇ ਕੋਲ, ਉਸ ਕਰਕੇ ਚਲੋ ਆਪਾਂ ਸੋਚਿਆ ਚਲੋ ਆਪਣੀ ਜ਼ਮੀਨ ਵੀ ਹੈਗੀ ਅਤੇ ਆਪਾਂ ਉੱਥੇ ਜਾ ਕੇ ਆਪਣੀ ਖੇਤੀਬਾੜੀ ਕਰ ਲੂੰਗੇ, ਨਹੀਂ ਖੇਤੀਬਾੜੀ ਤੇ ਆਪਾਂ ਇੱਧਰ ਹੀ ਇਹ ਲਾਈਨ 'ਚ ਆ ਗਏ। ਇਸ ਕਰਕੇ ਸੋਚਿਆ ਚਲੋ ਆਪਣਾ ਇਹ ਕੰਮ ਵੀ ਕਰਕੇ ਦੇਖੀਏ, ਆਪਾਂ ਨੂੰ ਕਰਨਾ ਚਾਹੀਦਾ ਮੁੰਡਿਆਂ ਨੂੰ ਵੀ ਬਾਹਰ ਜਾਣ ਨਾਲੋਂ। ਮੈਂ ਇਹ ਨਹੀਂ ਕਹਿੰਦਾ ਬਾਹਰ ਜਾਣਾ, ਆਪਣਾ ਜਾਓ ਅਤੇ ਕੰਮ ਕਰਕੇ ਵਾਪਸ ਆ ਜਾਓ ਨਾ, ਫਿਰ ਇੱਥੇ ਆਪਣੇ ਕੋਲ ਸਭ ਕੁਛ ਹੈ ਜੀ, ਜ਼ਮੀਨਾਂ ਵੀ ਹੈਗੀਆਂ, ਆਪਣੇ ਘਰ ਸਭ ਕੁਛ ਆਪਣੇ ਕੋਲ। ਜੇ ਆਪਾਂ ਸਾਰੇ ਉਹ ਬਾਹਰ ਚਲੇ ਗਏ, ਇੱਥੇ ਪਿੱਛੇ ਕੌਣ ਉਹਨੂੰ ਦੇਖੂਗਾ ਕੋਈ? ਆਪਣੇ ਘਰ ਬਾਰ ਆਪਣੇ ਪਾਏ ਹੋਏ ਆ ਆਪਾਂ ਅਤੇ ਆਪਣੀ ਜ਼ਮੀਨ ਜਾਇਦਾਦ ਹੈਗੀ ਆ, ਉਹਨੂੰ ਵੀ ਤਾਂ ਆਪਾਂ ਛੱਡ ਕੇ ਥੋੜ੍ਹੀ ਜੀਅ ਕਰਦਾ ਜਾਣੇ ਨੂੰ ਜੀ। ਕਿਹਦਾ ਜੀਅ ਕਰਦਾ ਛੱਡ ਕੇ ਜਾਣ ਨੂੰ? ਔਖਾ ਟਾਈਮ ਤਾਂ ਜੀ ਬਾਹਰ ਜਾ ਕੇ ਤਾਂ ਐਂ ਆ ਵੀ ਕੰਮ ਤੇ ਦੇਖੋ ਕਰਨਾ ਪੈਂਦਾ ਬਹੁਤ ਜ਼ਿਆਦਾ, ਠੀਕ ਹੈ ਜੀ। ਇਸ ਕਰਕੇ ਸੋਚਿਆ ਜੀ ਆਪਣਾ ਆਪਣੇ ਪੰਜਾਬ ਵਿੱਚ ਜਾ ਕੇ, ਆਪਣੇ ਘਰੇ ਜਾ ਕੇ, ਚਾਹ ਜਿਹਦੇ ਕੋਲ ਖੇਤੀਬਾੜੀ ਕਰਦੇ, ਖੇਤੀ ਉਹ ਕਰ ਸਕਦਾ ਬੰਦਾ, ਅਤੇ ਉੱਥੇ ਨਾਲ ਤਾਂ ਵੀ ਆਪਾਂ ਇੰਨੀ ਮਿਹਨਤ ਉਰੇ ਵੀ ਕਰ ਸਕਦੇ ਹਾਂ। ਨਾਲੇ ਫਿਰ ਕੋਈ ਉੱਥੇ ਜਾ ਕੇ ਕੋਈ ਆਪਾਂ ਨਾ ਕੋਈ ਇੱਥੇ ਪਿੱਛੇ ਨਾ ਕੋਈ ਪ੍ਰੋਗਰਾਮ, ਕੋਈ ਵਿਆਹ, ਨਾ ਕੋਈ ਮਰਗਤ, ਨਾ ਕੋਈ ਦੇਖ ਨਹੀਂ ਸਕਦਾ ਹੈਗਾ ਬੰਦਾ, ਉਹ ਸਾਰੀ ਲਾਈਫ ਉੱਥੇ ਐਵੇਂ ਹੀ ਖਤਮ ਹੋ ਜਾਂਦੀ ਆਪਣੀ ਕੰਮ ਦੇ ਪਿੱਛੇ ਹੀ। ਨਹੀਂ, ਸ਼ਰਮ ਆਪਾਂ ਨੂੰ ਕਾਹਨੂੰ ਮਹਿਸੂਸ ਕਰਨੀ ਹੈ? ਉਂਝ ਵੀ ਸਾਡਾ ਸਬਜ਼ੀ ਦਾ ਕੰਮ ਹੈ ਜੀ, ਉਂਝ ਵੀ ਤਾਂ ਅਸੀਂ ਸਬਜ਼ੀ ਮੰਡੀ ਵੀ ਜਾ ਕੇ ਵੇਚ ਕੇ ਆਉਂਦੇ, ਸ਼ਰਮ ਕਾਹਦੀ ਹੈ? ਉਂਝ ਵੀ ਸਾਡੇ ਕੋਲ ਸਬਜ਼ੀਆਂ, ਆਲੂ ਵਗੈਰਾ, ਗੋਭੀ ਸਾਡੇ ਲਾਉਂਦੇ ਆ, ਉਹ ਵੀ ਤਾਂ ਆਪਾਂ ਉੱਥੇ ਮੰਡੀ 'ਚ ਵੀ। ਇਹਦੇ ਕਰਕੇ ਆਪਣਾ ਕੰਮ ਕਰੋ, ਆਪਾਂ ਆਪ ਕੰਮ ਕਰੀਏ ਆਪਣਾ। ਬਾਹਰ ਤੋਂ ਆ ਕੇ ਮੈਂ ਆਪਣੇ ਕੋਲ ਖੇਤੀਬਾੜੀ ਵੀ, ਉਹ ਖੇਤੀਬਾੜੀ ਲਾਈਨ 'ਚ ਮੈਂ ਨਹੀਂ ਪਿਆ ਮੈਂ, ਚਲੋ ਆਪਾਂ ਨਾ ਐਵੇਂ ਨੌਲੇਜ ਘੱਟ ਸੀ ਖੇਤੀਬਾੜੀ, ਆਪਾਂ ਪਹਿਲਾਂ ਸ਼ੁਰੂ ਤੋਂ ਨਹੀਂ ਪਏ, ਛੋਟੇ ਹੁੰਦੇ ਚਲੇ ਗਏ ਸੀਗੇ। ਅਤੇ ਆਪਾਂ ਨਾ ਇੱਥੇ ਆਣ ਕੇ ਸੋਚਿਆ ਵੀ ਆਪਾਂ ਇਹ ਕੰਮ ਕਰਕੇ ਦੇਖਦੇ ਹਾਂ ਵੀ ਇਹਦੇ 'ਚ ਨਾਲੇ ਆਪਣਾ ਬਾਹਰ ਤੋਂ ਆ ਕੇ ਮੈਂ ਉਂਝ ਫੈਕਟਰੀ ਵਿੱਚ ਵੀ ਕੰਮ ਕੀਤਾ ਹੈ, ਵੈਲਡਿੰਗ ਦਾ ਕੰਮ ਕਰਿਆ ਜਾਂ ਆਪਾਂ ਜਾਣਦੇ ਸੀਗੇ ਉਹ ਵੀ ਕਰਿਆ। ਉਹਦੇ 'ਚ ਕੋਈ ਤੁਹਾਨੂੰ ਪਤਾ ਅੱਜ ਕੱਲ੍ਹ ਬਣਦਾ ਨਹੀਂ ਕੁਛ ਜੀ, ਕੀ ਕਰੂੰਗਾ ਬੰਦਾ।
ਦੁੱਗਣਾ ਕੰਮ ਕਰਨਾ ਪੈਂਦਾ ਜੀ। ਨਹੀਂ, ਇਹ ਮੇਰੇ ਯਾਰ ਦੋਸਤ ਸੀਗੇ ਕੋਈ ਆਪਣੇ, ਉਹਨਾਂ ਕੋਲ ਆਪਾਂ ਚਲੇ ਜਾਂਦੇ ਸੀਗੇ, ਬੈਠ ਉੱਠ ਜਾਂਦੇ ਸੀਗੇ ਤੇ ਉਹਦੇ ਨਾਲ ਆਪਾਂ ਹੈਲਪ ਹੁਲਪ ਕਰਾਉਂਦੇ ਸੀਗੇ ਤੇ ਉਹਨਾਂ ਕੋਲ ਤੇ ਮੈਂ ਉੱਥੋਂ ਉਹਨਾਂ ਕੋਲ ਟ੍ਰੇਨਿੰਗ ਲੈ ਲਈ ਸੀਗੀ, ਮੈਂ ਉਹਨਾਂ ਕੋਲ ਸਿੱਖਿਆ ਸੀਗਾ ਇਹ ਕੰਮ। ਨਾਲੇ ਆਪਣਾ ਆਪਣਾ ਕੰਮ ਆ ਤੇ ਆਪਣਾ ਸਭ ਤੋਂ ਬੜੀਆ ਵੀ ਆਪਣਾ ਆਪਣੇ ਕੰਮ 'ਚ ਲੱਗੀ ਰੀਸ ਨਹੀਂ ਕੋਈ ਕਿਸੇ ਹੇਠ। ਪਹਿਲਾਂ ਬਾਹਰ ਵੀ ਤਾਂ ਕਿਸੇ ਦੇ 15 ਸਾਲ ਕਰ, ਉੱਥੇ ਵੀ ਕਿਸੇ ਤੋਂ ਹੇਠ ਕੰਮ ਕਰਿਆ, ਉਰੇ ਆ ਕੇ ਫੇਰ ਦੇਖਿਆ ਵੀ ਕੋਈ ਫਾਇਦਾ ਨਹੀਂ ਹੈਗਾ। ਹੁਣ ਬੱਚੇ ਆ, ਬੱਚੇ ਦੇ ਖਰਚੇ ਆ, ਉਹ ਵੀ ਇੰਨੀ ਸੈਲਰੀ 'ਚ 15-20 ਹਜ਼ਾਰ 'ਚ ਕੀ ਬਣਦਾ ਜੀ। ਸਭ ਤੋਂ ਜ਼ਰੂਰੀ ਤਾਂ ਮਿਹਨਤ ਹੈ ਜੀ। ਮਿਹਨਤ ਤਾਂ ਸਭ, ਜੇ ਮਿਹਨਤ ਕਰੂੰਗੇ ਤਾਂ ਕਾਮਯਾਬ ਹੋਊਗਾ ਬੰਦਾ, ਜੇ ਮਿਹਨਤ ਨਾ ਕਰੀ ਕਿੱਥੇ ਹੋਊਗੇ। ਆਪਾਂ ਕੰਮ ਨਵਾਂ ਕਰਿਆ, ਦੇਖੋ ਆਪਾਂ ਨੂੰ ਪਹਿਲਾਂ ਕਦੇ ਕਰਿਆ ਨਹੀਂ ਸੀਗਾ, ਹੁਣ ਹੀ ਕਰਿਆ 2 ਕੁ ਮਹੀਨੇ ਤੋਂ, ਵੀ ਆਪਾਂ ਨੂੰ ਵਧੀਆ ਕੰਮ ਆ, ਠੀਕ ਹੈ, ਰਿਸਪੌਂਸ ਵਧੀਆ ਮਿਲ ਰਿਹਾ ਹੈ। ਵੀ ਥੋੜ੍ਹਾ ਜਿਹਾ ਹਾਰਡ ਵਰਕ ਤਾਂ ਹੈਗਾ, ਇਕੱਲੇ ਕਰਕੇ ਮੈਨੂੰ ਔਖੀ ਤਾਂ ਬਹੁਤ ਹੁੰਦੀ ਹੈ ਵੀ 5 ਵਜੇ 'ਚ ਉੱਠ ਕੇ ਫਿਰ 10-11 ਵੱਜ ਜਾਂਦੇ ਆ, ਸਾਰਾ ਧੋ ਧੋਆਈ, ਟਰਾਲੀ ਸਾਫ਼ ਕਰਨੀ ਤੇ ਲੋਡ ਕਰਨਾ। ਪਰ ਕੰਮ ਤਾਂ ਆਪਾਂ ਬਾਹਰ ਵੀ ਕਰਦੇ, ਇੱਥੇ ਵੀ ਕਰਦੇ ਜੀ, ਪਰ ਐਂ ਵੀ ਹੈ, ਠੀਕ ਹੈ ਜੀ ਬਈ ਕੰਮ ਵਧੀਆ ਰਿਸਪੌਂਸ ਮਿਲਦਾ, ਵਧੀਆ ਚੱਲੀ ਜਾਂਦਾ। ਆਪਣੇ ਕੋਲ ਜਿਵੇਂ ਸਾਰੇ ਜੂਸ ਆਪਣਾ ਸ਼ੇਕ ਵਗੈਰਾ ਹੋ ਗਈ, ਬਾਕੀ ਜੂਸ ਜਿਵੇਂ ਗੰਨੇ ਦਾ ਜੂਸ ਤੁਸੀਂ ਦੇਖਿਆ ਸੀ, ਜਾਂ ਗੰਨੇ ਦਾ, ਬਰਗਰ, ਪੀਜ਼ਾ, ਫਾਸਟ ਫੂਡ ਦਾ ਤੇ ਜੂਸ ਸ਼ੇਕ ਆਪਣਾ ਸਾਰਾ ਕੰਮ ਨਾਲ ਸਾਰਾ। ਤਾਂ ਇੱਥੇ ਪਹਿਲੇ ਦਿਨ ਆਏ, ਵਧੀਆ ਠੀਕ ਸੀਗਾ, ਆਏ ਤੇ ਚੰਗਾ ਗਾ ਆਪਣਾ ਕਸਟਮਰ ਵੀ ਠੀਕ ਕਹਿੰਦੇ ਸੀ ਬਈ ਵਧੀਆ ਕਰਿਆ ਕੰਮ ਵੀ ਤੁਸੀਂ, ਵੀ ਜੋ ਵੀ ਆਉਂਦਾ ਇੱਥੇ ਕਹਿ ਕੇ ਜਾਂਦਾ ਵੀ ਆਪਣਾ ਬਾਹਰ ਜਾਣ ਨਾਲੋਂ ਵੀ ਇੱਥੇ ਕੰਮ ਕਰੋ ਵਧੀਆ। ਸਭ ਤੋਂ ਜਿਹੜੇ ਕਸਟਮਰ ਵੀ ਆਏ ਸੀਗੇ ਜੀ, ਕਹਿ ਕੇ ਜਾਂਦੇ ਆ। ਬਾਕੀ ਬਾਹਰ ਵੀ ਕੋਈ ਨਹੀਂ, ਜਾਓ, ਵਧੀਆ ਕੰਮ ਹੈ, ਮਾੜਾ ਨਹੀਂ ਹੈਗਾ, ਕੰਮ ਕਰੋ ਆਪਣਾ, ਵਾਪਸ ਆਓ। ਹੁਣ ਇਹ ਕੰਮ 'ਚ ਜਿਹੜੇ ਆਪਾਂ ਕੰਮ ਕਰੇ ਇਵੇਂ 'ਚ ਆਪਣੇ ਪੰਜਾਬ ਦੇ ਵੀ ਜਿਹੜੇ ਮੁੰਡੇ ਬਹੁਤ ਕਰਨ ਲੱਗ ਗਏ ਇਹ ਕੰਮ। ਪਹਿਲਾਂ ਸ਼ਰਮ ਕਰਦੇ, ਹੁਣ ਨਹੀਂ ਕਰਦੇ। ਤੁਸੀਂ ਦੇਖਦੇ ਹੋਗੇ ਕੋਈ ਕੁਲਚਿਆਂ ਦਾ ਕਰਦਾ, ਕੋਈ ਬਰਗਰ, ਜਿਵੇਂ ਇਹ ਆਪਣਾ ਕੰਮ ਇਹ ਹੋ ਗਏ, ਕੋਈ ਚਾਂਪ ਦਾ, ਯਾਨੀ ਕਰੇ ਹੁਣ ਕਰ ਰਹੇ ਆ ਜੀ ਕੰਮ। ਹੁਣ ਬਦਲਾਅ ਆ ਗਿਆ ਜੀ ਬਹੁਤ ਜ਼ਿਆਦਾ ਜੀ। ਉੱਥੇ ਤਾਂ ਮੈਂ ਜੀ ਆਪਣਾ ਉਹਦਾ ਜਿਵੇਂ ਸਟੋਰ 'ਚ ਸੀਗਾ ਕੰਮ ਕਰਦਾ, ਉਹ ਸਟੋਰ 'ਚ ਜਿਵੇਂ ਉਹ ਆਪਣਾ ਹੋਟਲਾਂ ਵਗੈਰਾ ਨੂੰ ਸਮਾਨ, ਜਿਵੇਂ ਪੀਜ਼ਾ ਬਾਕਸ ਹੋ ਗਏ, ਜਿਵੇਂ ਇਹ ਵੀ ਸਲਾਦ ਸਲੂਦ ਵਗੈਰਾ ਡੱਬਿਆਂ, ਬਾਕੀ ਜੋ ਵੀ ਆਪਣਾ ਸੈਂਡਵਿਚ ਪੇਪਰ ਹੁੰਦੇ, ਇਹ ਚੀਜ਼ਾਂ ਸਾਰੇ ਉਹ ਉੱਥੇ ਸੀਗਾ ਮੈਂ ਕੰਮ ਕਰਦਾ, ਸਟੋਰ 'ਚ ਸੀਗਾ। ਜੇ ਆਪਾਂ ਇਹ ਮਨ ਨਹੀਂ ਛੱਡਣਾ ਚਾਹੀਦਾ ਆਪਾਂ ਵੀ ਜੇ ਤੁਸੀਂ ਕੰਮ ਕਰ ਵੀ ਲਿਆ, ਮਹੀਨਾ ਅੱਜ ਮਹੀਨਾ ਲਾਇਆ, 2 ਮਹੀਨੇ ਦੀ ਵੀ ਹਾਂ ਜੀ ਸਾਡਾ ਚੱਲਣਾ ਨਹੀਂ ਚੱਲਣਾ, ਇੱਕ ਜਗ੍ਹਾ ਟਿਕਾਣਾ ਆਪਣਾ ਅੱਡਾ ਬਣਾ ਕੇ ਬੈਠੋ ਤੇ ਕੁਆਲਿਟੀ ਦੇ ਉੱਪਰ ਡਿਪੈਂਡ ਕਰਦਾ, ਕੁਆਲਿਟੀ ਵਧੀਆ ਦਿਓ ਤੇ ਗਾਹਕ ਆਪੇ ਕਸਟਮਰ ਆਊਗਾ ਤੁਹਾਡੇ ਕੋਲ, ਜੇ ਆਪਾਂ ਕੁਆਲਿਟੀ ਵਧੀਆ ਦਊਂਗੇ। ਇਹਦਾ ਜੀ ਦੇਖੋ ਜੀ, ਆਪਾਂ ਨਾ ਇਹ ਆਪ ਵੀ ਬਣਾਈਏ, ਵਿੱਚ ਆਪ ਕੰਮ ਕਰਿਆ ਮੇਰਾ, ਜਿਵੇਂ ਵਿੱਚ ਵੀ ਥੋੜ੍ਹਾ ਆਪ ਵੀ ਕੰਮ ਕਰਿਆ, ਥੋੜ੍ਹਾ ਵਿੱਚ ਜਿਹੜੇ ਜਿਵੇਂ ਫਿਟਿੰਗ ਕੀਤੀ ਹੋਈ ਆ। ਬਾਕੀ ਆਪਣਾ ਇੱਥੇ ਆਪਾਂ ਜਿਹਦੇ ਕੋਲ ਆਪਣਾ ਕੰਮ ਵੀ ਕੀਤਾ ਇਹ ਲਾਈਨ 'ਚ, ਉਹਦੇ ਆਪਣਾ ਯਾਰ ਦੋਸਤ ਸੀ, ਉਹ ਤੋਂ ਬਣਾਈ ਆ, ਬਾਹਰ ਜਿਹੜੀ ਬੋਡੀ ਸੀ ਉਹ ਤੋਂ ਬਣਾਈ ਆ।
ਬਾਕੀ ਆਪਣੇ ਉਹਨੂੰ ਦੱਸ ਦੁੱਸ ਕੇ ਆਪਾਂ ਨੇ ਜਿਵੇਂ ਆਪਾਂ ਨੂੰ ਚਾਹੀਦੀ ਸੀ ਉਸ ਤਰ੍ਹਾਂ ਆਪਾਂ ਆਪ ਤਿਆਰ ਕਰਾਈ ਹੈ ਜੀ। ਨਹੀਂ ਜਿਹੜੀ ਵਿੱਚ ਯਾਨੀ ਤਕਰੀਬਨ ਅੱਧਾ ਕੰਮ ਆਪਣਾ ਆਪ ਵੀ ਕੀਤਾ ਹੋਇਆ, ਮੇਰੇ ਹੱਥ ਦਾ ਵੀ ਕਰਿਆ ਹੋਇਆ ਵਿੱਚ। ਜਿਵੇਂ ਮੈਨੂੰ ਸਮਾਨ ਵੀ ਜਿਵੇਂ ਓਵਨ ਊਵਨ ਵਗੈਰਾ ਆਪਣੀ ਫਾਇਰ ਵਗੈਰਾ ਫਿੱਟ ਕਰਨੀ, ਜਿਹਦੇ ਫਰਿੱਜ ਵੀ ਬੜਾ ਡੀਪ ਫਰਿੱਜਰ ਵੀ ਆਪਾਂ ਨੂੰ ਇੰਨੀ ਸਪੇਸ ਚਾਹੀਦੀ ਉਨੀ ਆਪਾਂ ਵਿੱਚ ਰੱਖ ਕੇ ਆਪਣਾ ਆਪ ਕਰਿਆ ਹੋਇਆ ਵੀ ਜੀ ਜਿੰਨੀ ਲੋੜ ਸੀਗੀ ਆਪਾਂ ਨੂੰ। ਉਹਦੇ ਤੇ ਵਿਸ਼ਵਾਸ ਕਰਕੇ ਆਪਾਂ ਚੱਲੇ ਸੀਗੇ ਜੀ ਪਰਮਾਤਮਾ ਦੇ ਵੀ ਇੰਨੀ ਹੁਣ ਦੇਖੋ ਜੀ ਆਪਾਂ ਅਣਜਾਣ ਬੰਦੇ, ਇਹ ਕੰਮ ਆਪਾਂ ਨੇ ਕਦੇ ਪਏ ਨਹੀਂ ਹੈਗੇ ਇਹ ਲਾਈਨ 'ਚ। ਜਿਹੜੇ ਆਪਣੇ ਜ਼ਿਮੀਂਦਾਰ ਭਾਈ ਹੁੰਦੇ ਉਹਨਾਂ ਦੇ ਜਿਵੇਂ ਜਿਵੇਂ ਕਿਸਾਨਾਂ ਦੇ ਬੱਚੇ, ਪਰ ਇੱਕ ਹਿੰਮਤ ਤੇ ਹਿੰਮਤ ਕਰਕੇ ਚੱਲਣਾ ਪੈਂਦਾ ਜੀ। ਆਪਾਂ ਕਹਿੰਦੇ ਬਾਹਰ ਜਾਓ ਕੋਈ ਨਹੀਂ, ਬਾਹਰ ਵੀ ਮਾੜਾ ਨਹੀਂ ਗਾ। ਹੁਣ ਇੱਥੇ ਵੀ ਦੇਖਿਆ ਜਾਵੇ ਕੰਮ, ਤੁਹਾਨੂੰ ਪਤਾ ਬੱਚੇ ਆਪਣੇ ਕਿੰਨੇ ਪੜ੍ਹੇ ਲਿਖੇ ਵੀ ਹੈਗੇ, ਹਰੇਕ ਨੂੰ ਜੋਬ ਤਾਂ ਮਿਲਦੀ ਨਹੀਂ ਹੈਗੀ। ਆਪਣੇ ਫਿਊਚਰ ਬਾਰੇ ਹਰੇਕ ਕੋਈ ਸੋਚਦਾ ਜੀ, ਚਲੇ ਜਾਂਦਾ ਬਾਹਰ ਅਗਲਾ। ਫਿਰ ਹੁਣ ਵਿੱਚ ਜ਼ਮੀਨ ਵੀ ਆਪਾਂ ਸੋਚਦੇ ਆਪਾਂ ਬਾਹਰ ਚਲੇ ਗਏ ਵੀ ਨਹੀਂ, ਜੋ ਇਹ ਨਹੀਂ ਹੈਗਾ ਵੀ ਜਾਓ ਵੀ ਇੱਕ ਅੱਧਾ ਇੱਥੇ ਵੀ ਰਹੋ ਨਾ, ਕੋਈ ਆਪਣੀ ਜ਼ਮੀਨ ਜਾਇਦਾਦ ਕਿਆ ਪਤਾ ਬਾਹਰ ਵੀ ਕੋਈ ਮਾੜਾ ਸਮਾਂ ਆ ਸਕਦਾ, ਉੱਪਰ ਇੱਧਰ ਹੀ ਆਉਣਾ ਪੈ ਜਾਵੇ ਦੁਬਾਰੇ, ਫੇਰ ਆਪਾਂ ਨੂੰ ਵਾਪਸ ਆਉਣਾ ਪੈ ਜਾਵੇ, ਤਾਂ ਆਪਾਂ ਉਰੇ ਆ ਕੇ ਬਹਿ ਤਾਂ ਜਾਊਂਗੇ ਆਪਣੀ ਵੀ ਸਾਡਾ ਘਰ ਬਾਰ ਆ, ਸਾਡੇ ਬਜ਼ੁਰਗਾਂ ਦੀ ਪ੍ਰੋਪਰਟੀ ਆ, ਆ ਕੇ ਬੰਦਾ ਸਾਂਭ ਤਾਂ ਲਊਗਾ ਨਾ, ਬੈਠ ਸਕਦਾ ਨਾ, ਕੋਈ ਪਤਾ ਥੋੜ੍ਹੀ ਹਾਲਾਤਾਂ ਦਾ। ਪੰਜਾਬ ਵਰਗੀ ਤਾਂ ਕੋਈ ਰੀਸ ਨਹੀਂ ਹੈਗੀ, ਇਹ ਆਪਣਾ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ। ਆਪਾਂ ਇਹ ਸਾਰੇ ਛੱਡ ਕੇ ਚਲੇ ਗਏ ਬਾਹਰ, ਫਿਰ ਆਪਾਂ ਕੀ ਬਣੂਗਾ ਇੱਥੇ।